ਜੋਤੀ ਹੈ ਮੇਰਾ ਨਾਮ।
ਕੀ ਮਾਮਲਾ ਜੀ ਸਾਰਾ?
ਅ, ਅਸੀਂ ਨਾ ਲੰਘੇ ਜਾ ਰਹੇ ਸੀਗੇ ਬਾਜ਼ਾਰ ਚੋਂ ਅਤੇ ਮੇਰੀ ਭੈਣ ਨਾਲ ਸੀਗੀ, ਅਸੀਂ ਦੋਵੇਂ ਭੈਣਾਂ ਜਾ ਰਹੀਆਂ ਸੀਗੀਆਂ। ਮੁੰਡੇ ਖੜ੍ਹੇ ਸੀਗੇ ਉੱਥੇ, ਗੱਡੀ ਬੰਦ ਸੀਗੀ ਉਹਨਾਂ ਦੀ, ਖੜ੍ਹੇ ਸੀਗੇ ਅਤੇ ਡਰਾਈਵਰ ਸੀਟ 'ਤੇ ਇੱਕ ਮੁੰਡਾ ਬੈਠਾ ਸੀ, ਇੱਕ ਦੂਜੀ ਸਾਈਡ 'ਤੇ ਬੈਠਾ ਸੀਗਾ। ਮੁੰਡੇ ਨੇ ਸਾਨੂੰ ਦੇਖ ਕੇ ਵਾਰ-ਵਾਰ ਹੋਰਨ ਵਜਾ ਰਿਹਾ ਸੀ ਅਤੇ ਗਲਤ ਇਰਾਦੇ ਨਾਲ ਮੈਨੂੰ ਐਵੇਂ ਦੇਖ ਰਿਹਾ ਸੀਗਾ, ਗੱਲਾਂ ਕਰ ਰਿਹਾ ਸੀਗਾ ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਹਾਂਜੀ ਵੀਰੇ ਦੱਸੋ। ਮੁੰਡਾ ਗੱਡੀ ਅ, ਗੱਡੀ ਦੀ ਉਹ ਖੋਲ੍ਹ ਕੇ, ਤਾਕੀ ਖੋਲ੍ਹ ਕੇ ਬਾਹਰ ਆਇਆ ਅਤੇ ਉਹਨੇ ਮੈਨੂੰ ਗਲੇ ਤੋਂ ਫੜਿਆ। ਫਿਰ ਮੇਰੇ ਉਹਦੇ ਉਹਨੇ ਮੇਰੇ ਥੱਪੜ ਮਾਰੇ। ਮੇਰੀ ਭੈਣ ਛੁਡਾ ਰਹੀ ਸੀ, ਉਹਨੇ ਮੇਰੀ ਭੈਣ ਨਾਲ ਵੀ ਗਲਤ ਹਰਕਤ ਕੀਤੀ ਅਤੇ ਮੈਨੂੰ ਨੀਚੇ ਸੁੱਟਿਆ, ਫਿਰ ਮੇਰੀ ਭੈਣ ਨੂੰ ਮਾਰਿਆ। ਦਸ ਪੰਦਰਾਂ ਮਿੰਟ ਹੋਏ ਸਾਨੂੰ ਐਵੇਂ ਮਾਰਦਾ ਰਿਹਾ ਇਹ। ਅਤੇ ਉਸ ਤੋਂ ਬਾਅਦ ਨਾਲ ਇੱਕ ਸਰਦਾਰ ਵੀਰਾ ਸੀਗਾ, ਉਹਨਾਂ ਨੇ ਸਾਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਉਹਦੇ ਵੀ ਮਾਰੇ। ਉਸ ਤੋਂ ਬਾਅਦ ਫਿਰ ਸਾਰੇ ਇਕੱਠੇ ਹੋਏ, ਸਾਰੇ ਇਕੱਠੇ ਹੋ ਕੇ ਸਭ ਨੇ ਸਾਡੀ ਸਪੋਰਟ ਕੀਤੀ ਵੀ ਕੁੜੀਆਂ ਨੂੰ ਸ਼ਰੇਆਮ ਮਾਰ ਰਿਹਾ ਏ। ਅਤੇ ਫੈਮਿਲੀ ਸਾਡੇ ਇੱਕ ਚਾਚਾ ਸਹੁਰਾ ਸੀਗਾ, ਉਹ ਆਇਆ ਹੀ ਹੈਲਪ ਕਰਨ ਵੀ ਕੀ ਹੋਇਆ ਦੱਸੋ ਕੁੜੀਓ, ਵੀ ਇੱਦਾਂ ਦਾ ਅਸੀਂ ਗੱਲ ਦੱਸੀ ਅਤੇ ਉਹਨਾਂ ਨੇ ਉਹਨਾਂ ਦੀ ਵੀ ਪੱਗ ਲਾਹੀ, ਦੇਖ ਲਓ ਸ਼ਰੇਆਮ ਸਾਰੇ ਭੀੜ ਦੇ ਵਿੱਚ। ਅਤੇ ਸਾਰੇ ਮਤਲਬ ਪੂਰੇ ਸਰਹੰਦ ਨੇ ਸਭ ਨੇ ਸਪੋਰਟ ਕੀਤੀ ਸਾਡੀ ਵੀ ਇੱਦਾਂ ਇੱਦਾਂ ਕਰਕੇ ਕੁੜੀਆਂ ਨੂੰ ਕਿਉਂ ਮਾਰਿਆ ਗਿਆ ਏ। ਇਹ ਗੱਲ ਸੀ।
ਤੇ ਕੋਈ ਕੋਈ ਰੰਜਿਸ਼ ਵਗੈਰਾ ਸੀ? ਤੁਸੀਂ ਜਾਣਦੇ ਸੀ ਪਹਿਲਾਂ ਉਹਨਾਂ ਨੂੰ ਕੋਈ?
ਅ, ਮੈਂ ਦੇਖਿਆ ਤਾਂ ਹੈਗਾ ਹੀ ਉਹਨੂੰ, ਸ਼ਾਇਦ ਉਹ ਕਾਫੀ ਦਿਨਾਂ ਤੋਂ ਮੇਰਾ ਪਿੱਛਾ ਪੁੱਛਾ ਵੀ ਕਰ ਰਿਹਾ ਸੀਗਾ। ਪਤਾ ਨਹੀਂ ਹੈਗਾ ਵੀ ਕਿੱਥੋਂ ਦਾ, ਕਿਵੇਂ ਹੈ, ਕਿਵੇਂ ਨਹੀਂ। ਸ਼ਕਲ ਪਛਾਣ ਆਈ ਮੈਨੂੰ, ਹੋਰ ਕੁਛ ਨਹੀਂ ਪਛਾਣ ਹੈਗੀ, ਪਤਾ ਨਹੀਂ ਕਿੱਥੋਂ ਦਾ ਹੀ ਉਹ।
ਕੋਈ ਗੋਲੀ ਵਗੈਰਾ ਵੀ ਫਿਰ ਉਹਨਾਂ ਨੇ ਕੋਈ ਚਲਾਈ?
ਹਾਂਜੀ ਹਾਂਜੀ, ਗੋਲੀ ਦੇ ਫਾਇਰ ਕੀਤੇ ਨੇ ਉਹਨਾਂ ਨੇ, ਧਮਕੀਆਂ ਦਿੱਤੀਆਂ ਨੇ, ਹਥਿਆਰ ਲੈ ਕੇ ਆਏ। ਇੱਕ ਹੱਥ 'ਚ ਉਹਨਾਂ ਨੇ ਕੜਾ ਪਾਇਆ ਹੋਇਆ ਸੀਗਾ, ਕੰਡਿਆਂ ਵਾਲਾ ਕੜਾ, ਮੇਰੇ ਫੇਸ 'ਤੇ ਮਾਰਨ ਲੱਗਿਆ ਸੀਗਾ ਪਰ ਮਾਰ ਨਹੀਂ ਹੋਇਆ ਜੀ। ਪਿੱਛੋਂ ਇੱਕ ਮੁੰਡੇ ਨੇ ਧੱਕਾ ਮਾਰਿਆ ਅਤੇ ਮੇਰੇ ਛਾਤੀ 'ਚ, ਬੱਖੀ 'ਚ ਲੱਤਾਂ ਮਾਰੀਆਂ, ਕਾਫੀ ਕੁੱਟਿਆ ਉਹਨਾਂ ਨੇ ਮੈਨੂੰ।
ਕਿੰਨੇ ਬੰਦੇ ਸੀ ਟੋਟਲ, ਪਤਾ ਲੱਗਿਆ?
ਉਹ ਪੰਜ ਛੇ ਬੰਦੇ ਸੀਗੇ ਸ਼ਾਇਦ ਹੀ। ਅਤੇ ਪਤਾ ਨਹੀਂ, ਉਹ ਸ਼ਾਇਦ ਆਪਣੇ ਘਰ ਤੋਂ ਹਥਿਆਰ ਲੈ ਕੇ ਆਏ ਸੀ, ਪਤਾ ਨਹੀਂ ਕਿੱਥੋਂ ਹੀ, ਲੋਕਲ ਹੀ ਨੇ ਸ਼ਾਇਦ ਹੀ ਉਹ।
ਤੇ ਹਥਿਆਰ ਕਿੱਥੋਂ ਲੈ ਕੇ ਆਏ ਸੀ ਉਹ, ਤੁਸੀਂ ਕਹਿ ਰਹੇ ਹੋ? ਬਾਹਰ ਨੇੜੇ ਘਰ ਸੀ ਉਹਨਾਂ ਦਾ ਕਿਤੇ?
ਕੀ ਮੰਗ ਕਰਦੇ, ਮੰਗ ਕੀ ਕਰਦੇ?
ਮੰਗ ਕੁਛ ਨਹੀਂ, ਮੇਰਾ ਬੱਚਾ ਹੀ ਛੋਟਾ ਜਿਹਾ, ਵੀ ਕੱਲ੍ਹ ਨੂੰ ਕੁਛ ਵੀ ਕਰ ਸਕਦੇ ਆ, ਅੱਜ ਉਹ ਫਾਇਰ ਚਲਾ ਸਕਦੇ ਨੇ, ਕੱਲ੍ਹ ਨੂੰ ਕੁਛ ਵੀ ਕਰ ਸਕਦੇ ਆ। ਇੰਨੀ ਭੀੜ ਦੇ ਵਿੱਚ ਉਹਨਾਂ ਨੇ ਫਾਇਰ ਚਲਾਈ ਹੈ। ਵੀ ਮੈਂ ਬਿਲਕੁਲ ਇਕੱਲੀ ਰਹਿੰਦੀ ਹਾਂ ਫੈਮਿਲੀ 'ਚ, ਹਸਬੈਂਡ ਇੱਥੇ ਹੈ ਨਹੀਂ ਗੇ। ਵੀ ਕੱਲ੍ਹ ਨੂੰ ਮੈਂ ਇੱਥੇ ਬਾਜ਼ਾਰ 'ਚ ਕਿਤੇ ਨਿਕਲਾਂ, ਵੀ ਕੱਲ੍ਹ ਨੂੰ ਮੈਨੂੰ ਕੁਛ ਕਰਨ ਨਾ, ਮੇਰੇ ਬੱਚੇ ਨੂੰ ਕੁਛ ਕਰਨ ਨਾ, ਇਹ ਮੰਗ ਹੈ ਜੀ। ਵੀ ਉਹਨਾਂ ਨੂੰ ਫੜਿਆ ਜਾਵੇ, ਵੀ ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਅੰਦਰ ਕੀਤਾ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਠੀਕ ਹੈ। ਕੀ ਨਾਮ ਬਾਈ ਤੁਹਾਡਾ?
ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰਿੰਦਰ ਆ ਜੀ।
ਇਹ ਕੀ ਮਸਲਾ ਹੋਇਆ ਵੀਰ ਜੀ ਇਹ?
ਵੀਰ ਜੀ ਦੇਖੋ, ਮੈਂ ਮੇਰਾ ਜਿਹੜਾ ਜੂਸ ਵਾਲੀ ਜਸ ਬੂਟ ਹਾਊਸ ਦੇ ਸਾਹਮਣੇ ਜੂਸ ਵਾਲੀ ਰੇਹੜੀ ਖੜ੍ਹੀ ਹੁੰਦੀ ਹੈ, ਉੱਥੇ ਸਾਡਾ ਬਾਈਕ ਖੜ੍ਹਾ ਸੀਗਾ, ਠੀਕ ਹੈ। ਮੈਂ ਅਤੇ ਮੇਰਾ ਬ੍ਰਦਰ, ਮੇਰੇ ਬ੍ਰਦਰ ਦਾ ਬਾਈਕ ਸੀ, ਅਸੀਂ ਉਹ ਬਾਈਕ ਲੈਣ ਗਏ, ਠੀਕ ਹੈ ਨਾ। ਅਤੇ ਉਹ ਬਾਈਕ ਲੈਣ ਗਏ, ਜਦੋਂ ਅਸੀਂ ਉੱਥੇ ਤੋਂ ਦੋ ਲੇਡੀਜ਼ ਆ ਰਹੇ ਸੀ, ਮੈਂ ਬਾਈਕ ਵਾਲੇ ਨੂੰ, ਉਹਨੂੰ ਜੂਸ ਵਾਲੇ ਨੂੰ ਹਾਰਨ ਮਾਰਿਆ ਵੀ ਬਾਈਕ ਦੀ ਚਾਬੀ ਫੜਾ ਦੇ, ਠੀਕ ਹੈ। ਉਹ ਕੁੜੀਆਂ ਉੱਥੋਂ ਲੰਘ ਰਹੀਆਂ ਸੀਗੀਆਂ, ਠੀਕ ਹੈ ਨਾ। ਅਤੇ ਕੁੜੀਆਂ ਉੱਥੋਂ ਲੰਘ ਰਹੀਆਂ ਸੀਗੀਆਂ, ਮੈਂ ਜੂਸ ਵਾਲੇ ਨੂੰ ਹਾਰਨ ਮਾਰ ਕੇ ਬੁਲਾ ਰਿਹਾ ਵੀ ਭਾਈ ਚਾਬੀ ਦੇ ਦੇ ਬਾਈਕ ਦੀ, ਅਸੀਂ ਜਾਣਾ, ਠੀਕ ਹੈ ਨਾ। ਉਹ ਜੂਸ ਬਣਾ ਰਿਹਾ ਸੀਗਾ, ਉਹ ਕੁੜੀਆਂ ਵਾਪਸ ਮੁੜੀਆਂ, ਪਹਿਲੀ ਟਾਕੀ ਕ੍ਰੋਸ ਕਰਕੇ ਜਿਹੜੀਆਂ ਪਿੱਛੇ ਵਾਲੀਆਂ ਸੀਟਾਂ ਨੇ ਉੱਥੋਂ ਵਾਪਸ ਮੁੜੀ ਕੁੜੀ ਜਿਹਦੇ ਕਾਲਾ ਸੂਟ ਪਾਇਆ ਵਾ ਸੀ। ਉਹਨੇ ਮੇਰੀ ਗੱਡੀ ਦੀ ਆ ਕੇ ਟਾਕੀ ਖੋਲ੍ਹੀ, ਮੇਰੀ ਗੱਡੀ ਦਾ ਸਾਈਡ ਵਾਲਾ ਸ਼ੀਸ਼ਾ ਨਹੀਂ ਚੱਲਦਾ ਸੀਗਾ, ਮੇਰਾ ਥੱਲੇ ਫੋਨ ਗਿਰ ਗਿਆ, ਮੈਂ ਥੱਲੇ ਝੁਕ ਗਿਆ।
ਮੇਰੇ ਫੋਨ ਦਾ ਮੈਂ ਮੇਰਾ ਫੋਨ ਥੱਲੇ ਗਿਰ ਗਿਆ, ਮੈਂ ਭੈਣ ਚੋ ਫੋਨ ਥੱਲੇ ਗਿਰ ਗਿਆ, ਠੀਕ ਹੈ ਨਾ। ਮੈਂ ਇੱਦਾਂ ਕਿਹਾ, ਠੀਕ ਹੈ ਨਾ, ਗੱਡੀ ਦੇ ਸ਼ੀਸ਼ੇ ਬੰਦ ਨੇ। ਕਹਿੰਦੀ ਕੀ ਬੋਲ ਰਿਹਾ, ਗੱਡੀ ਦਾ ਸ਼ੀਸ਼ਾ ਨਹੀਂ ਚੱਲ ਰਿਹਾ, ਤੁਸੀਂ ਹੁਣ ਵੀ ਜਾ ਕੇ ਚੈੱਕ ਕਰ ਸਕਦੇ ਹੋ, ਗੱਡੀ ਦਾ ਸਾਈਡ ਵਾਲਾ ਸ਼ੀਸ਼ਾ ਨਹੀਂ ਚੱਲਦਾ, ਉਹ ਡਾਊਨ ਨਹੀਂ ਹੁੰਦਾ, ਠੀਕ ਹੈ ਨਾ। ਉਹਨੇ ਮੇਰੀ ਗੱਡੀ ਦੀ ਟਾਕੀ ਖੋਲ੍ਹੀ, ਟਾਕੀ ਖੋਲ੍ਹ ਕੇ ਮੈਨੂੰ ਬੋਲੀ ਅਤੇ ਮੇਰੇ ਜੁੱਤੀ ਮਾਰਨ ਦੀ ਉਹਨੇ ਜੁੱਤੀ ਮਾਰੀ, ਤਾਂ ਅਸੀਂ ਉਹਨੂੰ ਮੈਂ ਪਿੱਛੇ ਧੱਕਿਆ। ਉਸ ਤੋਂ ਬਾਅਦ ਉੱਥੇ ਜਿਹੜੇ ਹੋਰ ਬੰਦੇ ਸੀਗੇ ਉਹ ਸਾਡੇ ਪਿੱਛੇ ਪੈ ਗਏ, ਉਹਨਾਂ ਨੇ ਮੇਰੇ ਇੱਟ ਮਾਰੀ ਇੱਥੇ, ਠੀਕ ਹੈ, ਮੇਰੇ ਕਿਰਚਾਂ ਮਾਰੀਆਂ ਇੱਧਰ, ਮੇਰੇ ਤਿੰਨ ਟਾਂਕੇ ਇੱਧਰ, ਪੰਜ ਟਾਂਕੇ ਪੰਜ ਇੰਚ ਦਾ ਇੱਧਰ ਟ ਸ ਲੱਗਿਆ ਵਾ ਅਤੇ ਤਿੰਨ ਕਿਰਚਾਂ ਮੇਰੇ ਇੱਥੇ ਵੱਜੀਆਂ ਨੇ, ਠੀਕ ਹੈ। ਉਹਨਾਂ ਵਿੱਚੋਂ ਦੋ ਤਿੰਨ ਸਰਦਾਰ ਸੀਗੇ, ਬਾਕੀ ਹੋਰ ਸੀਗੇ। ਸਾਰਾ ਇਲਜ਼ਾਮ ਮਤਲਬ ਸਾਡੇ 'ਤੇ ਲਾ ਤਾ ਵੀ ਤੁਸੀਂ ਵੀ ਇੱਕ ਕੁੜੀ ਨਾਲ ਧੱਕਾ ਕਰ ਰਹੇ ਹੋ, ਜਦ ਕਿ ਅਸੀਂ ਉਹਨਾਂ ਨੂੰ ਜਾਣਦੇ ਤੱਕ ਨਹੀਂ, ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡਾ ਕੋਈ ਉਹਨਾਂ ਨਾਲ ਕੋਈ ਮਸਲਾ ਨਹੀਂ ਸੀਗਾ, ਠੀਕ ਹੈ ਨਾ।
ਦੋ ਰਲਾਵਾਂ ਪਿੱਛੇ
ਸਾਰੀ ਸਾਰੇ ਉਹ ਸਾਡੇ 'ਤੇ ਹੀ ਪੈ ਗਏ। ਮੈਂ ਉੱਥੋਂ ਨਿਕਲ ਵੀ ਗਿਆ ਸੀਗਾ, ਮੈਂ ਆਪਣੇ ਭਰਾ ਨੂੰ ਲੈ ਕੇ ਆਇਆ ਵੀ ਸੁਮੀਤ ਵੀਰੇ ਨੂੰ ਵੀ ਹਾਂ ਆ ਜਾ, ਵੀ ਮੇਰੀ ਗੱਡੀ ਖੜ੍ਹੀ ਆ ਉੱਥੇ ਅਤੇ ਮੇਰਾ ਭਰਾ ਹੈ ਉੱਥੇ, ਵੀ ਉਹਨੂੰ ਉਹਨੂੰ ਲੈ ਕੇ ਆਉਣਾ, ਠੀਕ ਹੈ ਨਾ। ਮੈਂ ਉੱਥੋਂ ਨਿਕਲ ਗਿਆ ਸੀ ਅਤੇ ਜਦੋਂ ਮੈਂ ਉਹਨਾਂ ਨੂੰ ਉੱਥੋਂ ਲੈਣ ਗਿਆ ਵੀ ਗੱਲ ਸੁਲਝਾ ਲਈਏ, ਤਾਂ ਸਾਰੀ ਭੀੜ ਉਹਦੇ ਉੱਪਰ ਹੀ ਮਾਰੀ, ਉਹਨਾਂ ਦੇ ਵੀ ਇੱਟਾਂ ਵੱਜੀਆਂ ਨੇ, ਉਹ ਚਾਰ ਜਣੇ ਸੀਗੇ, ਉਹਨਾਂ 'ਤੇ ਵੀ ਇੱਟਾਂ ਮਾਰੀਆਂ ਸਾਰੀ ਉਹਨਾਂ ਨੇ, ਠੀਕ ਹੈ ਨਾ। ਅਤੇ ਅਸੀਂ ਉੱਥੋਂ ਬ ਉਦੋਂ ਜਦੋਂ ਮੇਰੇ ਇੱਟ ਵੱਜੀ, ਮੈਂ ਤਾਂ ਬੇਹੋਸ਼ ਹੋ ਕੇ ਸਾਈਡ ਤੋਂ ਆ ਕੇ ਉੱਥੋਂ ਆ ਗਿਆ। ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਹੋਇਆ।
ਪੁਰਾਣੀ ਰੰਜਿਸ਼ ਸੀ।
ਗੋਲੀ ਗੋਲੀ ਕਿੰਨੇ ਚਲਾਈ ਹੈ?
ਨਹੀਂ ਗੋ ਉਹ ਮੈਂ ਉਹ ਮੈਂ ਬੇਹੋਸ਼ ਹੋ ਕੇ ਉੱਥੋਂ ਆ ਗਿਆ ਸੀਗਾ ਜੀ।
ਕੋਈ ਰੰਜਿਸ਼ ਸੀਗੀ ਤੁਹਾਡੀ ਕਿ ਵੈਸੇ?
ਨਹੀਂ, ਮੈਂ ਅਸੀਂ ਸੜਕ 'ਤੇ ਖੜ੍ਹੇ ਜੂਸ ਵਾਲੇ ਨੂੰ ਹਾਰਨ ਮਾਰ ਕੇ ਆਪਣੇ ਮੋਟਰਸਾਈਕਲ ਦੀ ਚਾਬੀ ਮੰਗ ਰਹੀ। ਸਾਡਾ ਮੋਟਰਸਾਈਕਲ ਜੂਸ ਵਾਲੇ ਦੇ ਕੋਲ ਖੜ੍ਹਾ ਸੀਗਾ। ਉਹ ਅਸੀਂ ਸਵੇਰੇ ਉਹ ਜਦੋਂ ਜਾ ਰਹੇ ਸੀ ਉਦੋਂ ਖੜ੍ਹਾਇਆ ਸੀਗਾ, ਸ਼ਾਮ ਨੂੰ ਅਸੀਂ ਘਰ ਨੂੰ ਜਾਣ ਦੇ ਟਾਈਮ ਉਦੋਂ ਲੈ ਕੇ ਆ ਰਹੇ ਸੀਗੇ। ਮੈਂ ਲੁਧਿਆਣੇ ਗਿਆ ਵਾ ਸੀਗਾ, ਮੇਰੀ ਤੁਸੀਂ ਉਹ ਦੇਖ ਸਕਦੇ ਹੋ ਲੋਕੇਸ਼ਨ ਵੀ ਲੁਧਿਆਣੇ ਦੀ ਸੀਗੀ। ਮੈਂ ਲੁਧਿਆਣੇ ਤੋਂ ਆਪਣਾ ਫੈਕਟਰੀ ਦਾ ਜਿਹੜਾ ਕੰਮ ਸੀਗਾ ਉਹ ਕਰਕੇ ਆ ਰਿਹਾ ਸੀਗਾ।
ਠੀਕ ਹੈ।
ਨੌ ਵਜੇ ਇੱਕ ਸੌ ਬਾਰਾਂ ਤੇ ਕਾਲ ਆਈ ਹੈ ਕਿ ਕਿੱਥੇ ਲੜਾਈ ਹੋਈ ਹੈ ਦੋ ਤਰ੍ਹਾਂ ਦੀ ਆਪਸ 'ਚ ਤੇ ਕੁਝ ਹਵਾਈ ਫਾਇਰ ਹੋਏ ਨੇ। ਅਸੀਂ ਮੌਕੇ ਤੇ ਇੱਥੇ ਆਏ ਹਾਂ ਵੈਰੀਫਾਈ ਕਰਨ। ਜਿਹੜੇ ਇੱਕ ਧਿਰ ਦਾ ਇੱਕ ਬੰਦਾ ਦਾਖਲ ਹੋਇਆ, ਦੂਜੇ ਧਿਰ ਦੇ ਵੀ ਦੋ ਤਿੰਨ ਬੰਦੇ ਉੱਥੇ ਦਾਖਲ ਹੋਣ ਗਏ ਨੇ। ਕਿਸੇ ਦੇ ਹਲੇ ਜੋ ਸਾਡੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ, ਕਿਸੇ ਦੇ ਕੋਈ ਮੇਜਰ ਇੰਜਰੀ ਤਾਂ ਨਹੀਂ ਹੈਗੀ, ਬਟ ਇਹ ਕਹਿੰਦੇ ਹੈ ਕਿ ਪਹਿਲਾਂ ਮਤਲਬ ਦੋ ਕੁੜੀਆਂ ਨੂੰ ਦੋ ਮੁੰਡਿਆਂ ਨਾਲ ਆਪਸ 'ਚ ਉਹਨਾਂ ਦੀ ਕੋਈ ਛੇੜਛਾੜ ਜਾਂ ਕੋਈ ਤਕਰਾਰਬਾਜ਼ੀ ਹੋਈ ਹੈ। ਉਸ ਤੋਂ ਬਾਅਦ ਗੱਲ ਵੱਧਦੀ ਹੋਈ, ਦੂਜੇ ਧਿਰ ਦੇ ਵੀ ਮੁੰਡੇ ਆ ਗਏ, ਉਹਨਾਂ ਦੀ ਆਪਸ 'ਚ ਲੜਾਈ ਹੋਈ ਹੈ। ਤੇ ਜਿਵੇਂ ਲੋਕ ਇੱਥੇ ਦੱਸ ਰਹੇ ਹੈ ਕਿ ਹਵਾਈ ਮਤਲਬ ਫਾਇਰ ਵੀ ਹੋਏ ਨੇ, ਪਰ ਕਿਸੇ ਦੇ ਹਲੇ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਕਿ ਕਿਸੇ ਦੇ ਵੱਜਿਆ ਹੋਵੇ। ਪਰ ਮੌਕੇ ਦੀ ਸਾਰੀ ਸੀਸੀਟੀਵੀ ਫੁਟੇਜ ਵੀ ਬਣੀ ਹੋਈ ਹੈ, ਉਹ ਵੀ ਇਹ ਸਾਡੇ ਬੰਦੇ ਦੇਖ ਰਹੇ ਨੇ। ਕੁਛ ਇਹਨਾਂ ਨੇ ਆਪਣੇ ਮੋਬਾਈਲ 'ਚ ਵੀ ਵੀਡੀਓਜ਼ ਬਣਾਈਆਂ। ਜਿਵੇਂ ਇਹ ਸਟੇਟਮੈਂਟ ਦੇਣਗੇ, ਉਹਦੇ ਮੁਤਾਬਿਕ ਕਾਰਵਾਈ।
ਤੁਸੀਂ ਸੀਸੀਟੀਵੀ ਦੇਖੀ ਹੈ, ਉਹਦੇ 'ਚ ਕੀ ਲੱਗ ਰਿਹਾ ਤੁਹਾਨੂੰ ਕਿ ਮਤਲਬ ਕਿ ਕੋਈ ਰੰਜਿਸ਼ ਵਗੈਰਾ ਕਿ ਕੋਈ ਤਕਰਾਰਬਾਜ਼ੀ ਹੋਈ ਹੈ?
ਦੇਖੋ ਜੀ, ਸੀਸੀਟੀਵੀ 'ਚ ਆਡੀਓ ਤਾਂ ਹੁੰਦੀ ਨਹੀਂ, ਇਕੱਲੀ ਵੀਡੀਓ ਹੀ ਹੈ। ਹਾਂ, ਇੱਕ ਲੜਾਈ ਤੇ ਆਪਸ ਤਕਰਾਰਬਾਜ਼ੀ ਜ਼ਰੂਰ ਹੋ ਰਹੀ ਹੈ। ਉਹ ਕਿਸ ਵਜ੍ਹਾ ਕਰਕੇ ਹੋਈ ਜਾਂ ਕਿਸ ਗੱਲ ਕਰਕੇ ਲੜਾਈ ਹੋਈ, ਉਹਦੇ 'ਚ ਕੌਣ ਕੌਣ ਨੇ, ਅਸੀਂ ਕਿਸੇ ਨੂੰ ਪਛਾਣਦੇ ਤਾਂ ਹੈ ਨਹੀਂ। ਜਿਵੇਂ ਜਿਹੜੇ ਕੰਪਲੇਨੈਂਟ ਨੇ, ਉਹ ਜਿਵੇਂ ਜੋ ਸਟੇਟਮੈਂਟ ਲਿਖਾਉਣਗੇ, ਉਹਦੇ ਮੁਤਾਬਿਕ ਕਾਰਵਾਈ।
ਰਾਉਂਡ ਕਿੰਨੇ ਫਾਇਰ ਹੋਏ ਨੇ ਕੋਈ ਪਤਾ ਲੱਗਾ?
ਇਹ ਜੀ ਹਲੇ ਕੁਛ ਕੋਈ ਇਸ ਬਾਰੇ ਕਲੀਅਰ ਨਹੀਂ ਸੀ।
ਠੀਕ ਹੈ ਜੀ, thank you.